wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੁਮਲਪ੍ਰੀਤ ਕੌਰ। ਅੰਮ੍ਰਿਤਸਰ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਪੁਲਿਸ ਦੇ ਹੱਥੀਂ ਚੜ੍ਹਿਆ ਇੱਕ ਨਸ਼ਾ ਤਸਕਰ, ਜਿਸ ਦੇ ਕੋਲੋਂ 8 ਕਿਲੋ ਹੈਰੋਇਨ ਜਿਹੜੀ ਕਿ ਬਰਾਮਦ ਕੀਤੀ ਗਈ ਹੈ ਤੇ ਹੁਣ ਅਗਲੇਰੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਜਿੱਥੇ ਇੱਕ ਪਾਸੇ Punjab ਸਰਕਾਰ ਵੱਲੋਂ ਨਸ਼ੇ ਦੇ ਵਿਰੁੱਧ ਜੰਗ ਛੇੜੀ ਹੋਈ ਹੈ, ਉੱਥੇ ਹੀ ਦੂਸਰੇ ਪਾਸੇ Punjab ਪੁਲਿਸ ਦੇ ਵੱਲੋਂ ਵੀ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਇਸ ਦੇ ਵਿੱਚ ਕਾਰਵਾਈ ਦੇ ਦੌਰਾਨ 8 ਕਿਲੋਗ੍ਰਾਮ ਜਿਹੜੀ ਕਿ ਹੈਰੋਇਨ ਬਰਾਮਦ ਕੀਤੀ ਗਈ ਹੈ ਤੇ 30 ਬੋਰ ਦਾ ਪਿਸਟਲ, ਇੱਕ ਕਰੇਟਾ ਗੱਡੀ ਪੁਲਿਸ ਦੇ ਵੱਲੋਂ ਬਰਾਮਦ ਕੀਤੀ ਗਈ ਹੈ। ਇਹ ਬਰਾਮਦਗੀ ਅੰਮ੍ਰਿਤਸਰ ਦੇ ਮਜੀਠਾ ਰੋਡ ਤੋਂ ਮੈਂਟਲ ਹਸਪਤਾਲ ਦੇ ਨਜ਼ਦੀਕ ਪੁਲਿਸ ਦੇ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਕੀਤੀ ਗਈ ਹੈ ਤੇ ਜਿਸ ਤੋਂ ਬਾਅਦ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਦੇ ਵੱਲੋਂ ਜਿਹੜੀ ਕਿ ਇਸ ਦੇ ਵਿੱਚ ਸੰਖੇਪ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਛੇੜਿਆ ਗਿਆ, ਉਹਦੇ 'ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ। ਕ੍ਰਾਸ ਬਾਰਡਰ ਇੱਕ ਡਰੱਗ ਨਾ ਕਾਰਟਲ ਜਿਹੜਾ ਬਸਟ ਕੀਤਾ ਗਿਆ। 8 ਕਿਲੋ ਹੀਰੋਇਨ, ਇੱਕ 30 ਬੋਰ ਦਾ ਪਿਸਟਲ ਨਾਲ ਲਾਈਵ ਰਾਉਂਡਸ ਨੇ ਤੇ ਇੱਕ ਹੁੰਡਾਈ ਕਰੇਟਾ ਕਾਰ ਫੜੀ ਗਈ ਹੈ। ਇਹਦੇ 'ਚ ਦੋਸ਼ੀ ਜਿਹੜਾ ਹੈਗਾ ਧਰਮਿੰਦਰ ਸਿੰਘ, ਇਹ ਹਰਸ਼ਾ ਛੀਨਾ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ ਔਰ ਮੁੱਢਲੀ ਪੁੱਛਗਿੱਛ ਤੋਂ ਇਹੀ ਪਤਾ ਲੱਗਿਆ ਕਿ ਅਜਨਾਲਾ ਸੈਕਟਰ ਇਹ ਯੂਜ਼ ਕਰ ਰਹੇ ਸੀ ਡਰੋਨਸ ਰਾਹੀਂ ਪੁਸ਼ ਕਰਨ ਨੂੰ ਔਰ ਇੱਕ ਬੜਾ ਨੋਟੋਰੀਅਸ ਸਮਗਲਰ ਹੈਗਾ ਪਾਕਿਸਤਾਨ ਦਾ, ਉਹਨਾਂ ਨਾਲ ਇਹਦੇ ਲਿੰਕ ਸੀਗੇ। ਉਸ ਤੋਂ ਇਲਾਵਾ ਇੱਕ ਪ੍ਰਦੀਪ ਇਹਦੇ ਸ਼ਰੀਕੇ ਚੋਂ ਜਿਹੜਾ ਬੰਦਾ ਹੈ, ਉਹ ਮੇਨ ਇਹਦੇ ਜਿਹੜੇ ਲਿੰਕ ਕਰਾਉਣ ਵਾਲਾ ਬੰਦਾ ਉਹੀ ਹੈ। ਔਰ ਜਿਹੜੀ ਮੁੱਢਲੀ ਪੁੱਛਗਿੱਛ ਤੋਂ ਇਹ ਵੀ ਗੱਲ ਆਈ ਹੈ ਵੀ ਕਾਫੀ ਸਮੇਂ ਤੋਂ ਇਹ ਕੰਮ ਇਹ ਕਰ ਰਹੇ ਨੇ ਔਰ ਜਿਹੜੀ ਪ੍ਰਦੀਪ ਕੋਲ ਹੀ ਸਾਰੀਆਂ ਪ੍ਰੋਸੀਡਸ ਫਾਈਨੈਂਸ਼ੀਅਲ ਜਿਹੜੀਆਂ ਉਹ ਜਾਂਦੀਆਂ ਰਹੀਆਂ। ਸੋ ਪ੍ਰਦੀਪ ਨੂੰ ਵੀ ਇਸ ਮੁਕੱਦਮੇ ਦੇ ਵਿੱਚ ਅਸੀਂ ਦੋਸ਼ੀ ਨਾਮਜ਼ਦ ਕੀਤਾ ਔਰ ਜਲਦੀ ਫੜਨ ਦੀ ਸਾਨੂੰ ਉਮੀਦ ਹੈ ਉਹਨੂੰ। ਔਰ ਮੈਂ ਇਸ ਸਟੇਜ ਤੇ ਜ਼ਿਆਦਾ ਡਿਟੇਲ 'ਚ ਨਹੀਂ ਜਾ ਸਕਦਾ, ਬਟ ਇੰਨੀ ਗੱਲ ਜ਼ਰੂਰ ਹੈ ਕਿ ਜਿਹੜੀ ਆਪਾਂ ਬਿਗ ਫਿਸ਼ ਜਿਹਨੂੰ ਕਹਿੰਦੇ ਆ, ਜੋ ਕਿ ਡਰੱਗ ਟ੍ਰੇਡ ਦੇ ਵਿੱਚ ਵੱਡੇ ਮਗਰਮੱਛ ਕਹਿ ਸਕਦੇ ਆ ਜਾਂ ਬਿਗ ਫਿਸ਼ ਕਹਿੰਦੇ ਆ ਇੰਗਲਿਸ਼, ਉਹ ਇਹ ਜ਼ਰੂਰ ਹੈ। ਔਰ ਇਹਦੇ ਮਤਲਬ ਫੜੇ ਜਾਣ ਨਾਲ ਮੈਨੂੰ ਲੱਗਦਾ ਕਿ ਕਾਫੀ ਵੱਡਾ ਨੈਟਵਰਕ ਇਹਨਾਂ ਦਾ ਸਾਰਾ ਸਮੈਸ਼ ਹੋਏਗਾ। ਸੋ ਸਾਡੀਆਂ ਟੀਮਾਂ ਜਿਹੜੀਆਂ ਹੁਣ ਇਸ ਇਨਵੈਸਟੀਗੇਸ਼ਨ ਨੂੰ ਅੱਗੇ ਆਪਾਂ ਲੈ ਕੇ ਜਾਵਾਂਗੇ, ਚਾਹੇ ਉਹ ਫਾਈਨੈਂਸ਼ੀਅਲ ਐਂਗਲ ਹੈ, ਪ੍ਰਾਪਰਟੀ ਦਾ ਐਂਗਲ ਹੈ, ਗੱਡੀ ਕਿੱਥੋਂ ਆਈ, ਜਿਹੜਾ ਈਵਨ ਆਰਮਜ਼ ਐਕਟ ਨਾਲ ਜਿਹੜਾ ਪਿਸਟਲ ਹੈ ਇਹ ਕਲੇਮ ਕਰਦਾ ਮੇਰਾ ਲਾਇਸੈਂਸ ਹੀ ਹੈ, ਉਹ ਵੀ ਆਪਾਂ ਚੈੱਕ ਕਰਨਾ ਵੀ ਕਿਸ ਹਾਲਾਤ 'ਚ ਕਿਵੇਂ ਬਣਿਆ। ਪਹਿਲਾਂ ਇਹਦੇ ਤੇ ਮੁਕੱਦਮਾ ਕੋਈ ਨਹੀਂ ਹੈ, ਬਟ ਮੈਨੂੰ ਲੱਗਦਾ ਕਿ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਇਸ ਕੇਸ ਦੇ ਵਿੱਚ ਸਭ ਤੋਂ ਇੰਪੋਰਟੈਂਟ ਰਹੇਗੀ। ਜਿਸ ਤਰ੍ਹਾਂ ਐਡੀ ਵੱਡੀ ਖੇਪ ਲੈ ਕੇ ਡਿਸਟਰੀਬਿਊਟ ਕਰ ਰਿਹਾ ਔਰ ਇਹ ਦੱਸਦਾ ਕਿ ਕਾਫੀ ਲਾਰਜ ਅਮਾਉਂਟ ਜਿਹੜਾ ਇਹਨਾਂ ਨੇ ਪਿਛਲੀਆਂ ਜਿਹੜੀਆਂ ਕੰਸਾਈਨਮੈਂਟਸ ਇੱਧਰ ਉੱਧਰ ਕੀਤੀਆਂ, ਉਹਦੇ 'ਚ ਇਹਨਾਂ ਨੇ ਜਨਰੇਟ ਕੀਤਾ। ਦੇਖੋ, ਮੈਨੂੰ ਹੁਣ ਇਹ ਬਾਰੇ ਤਾਂ ਮੇਰੇ ਏਰੀਆ ਦਾ ਤਾਂ ਰਹਿਣ ਵਾਲਾ ਹੈ ਨਹੀਂ, ਬਟ ਕਈ ਵਾਰ ਨਹੀਂ ਪਤਾ ਲੱਗਦਾ ਕਿਸੇ ਬੰਦੇ ਦਾ ਔਰ ਕੋਈ ਪੁਰਾਣਾ ਪ੍ਰੀਵੀਅਸ, ਦੇਖੋ ਜੇ ਕੇਸ ਵੀ ਹੈ ਨਹੀਂਗਾ, ਸੋ ਕਈ ਵਾਰੀ ਬੰਦਾ ਸਫੈਦ ਪੋਸ਼ ਜਿਹੜੇ ਲੋਕ ਨੇ ਇਦਾਂ ਦੇ, ਉਹ ਆਪਣੇ ਆਪ ਨੂੰ ਕਵਰ ਕਰ ਜਾਂਦੇ ਆ। ਬਟ ਸਟਿਲ ਮੈਂ ਸਮਝਦਾ ਇਹਦੇ 'ਚ ਸਭ ਤੋਂ ਵਧੀਆ ਕੰਮ ਸਾਡੀ ਮਜੀਠਾ ਰੋਡ ਪੁਲਿਸ ਦੇ SHO inspector Ranjit Singh, ACP Kamaljit, ਸਾਡੇ ਨਵਜੋਤ ADCP investigation ਔਰ DCP Ravinderpal ਜੀ ਦੀ ਸੁਪਰਵਿਜ਼ਨ 'ਚ ਕੰਮ ਹੋਇਆ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ 'ਚ ਆਪਾਂ ਤੁਹਾਡੇ ਨਾਲ ਅਸੀਂ ਹੋਰ ਵੀ ਇਸ ਬਾਰੇ ਸਾਂਝੇ ਕਰਾਂਗੇ, ਕਿਉਂਕਿ ਜਦੋਂ ਇੱਕ ਵਾਰ ਬੰਦਾ ਫੜਿਆ ਜਾਂਦਾ, ਦੂਜਾ ਬੰਦਾ ਅਲਰਟ ਹੋ ਜਾਂਦਾ। ਔਰ ਇਹ ਵੀ ਗੱਲ ਸਾਹਮਣੇ ਆਈ ਵੀ ਉਹਦੇ ਕੋਲ ਵੀ ਵੱਡੀ ਕੰਸਾਈਨਮੈਂਟ ਉਸ ਟਾਈਮ ਸੀਗੀ, ਜਿਹੜਾ ਪ੍ਰਦੀਪ ਹੈ।